ਸੋ ਸਾਰੇ ਹੀ ਅਹ, ਸਤਿਕਾਰਯੋਗ ਲੋਕਾਂ ਦਾ Nirmal Patwari YouTube channel ਤੇ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਤੁਹਾਨੂੰ ਅਸੀਂ ਬਹੁਤ ਹੀ ਮਾਲ ਮਹਿਕਮੇ ਦੇ ਜਿਹੜਾ ਬਹੁਤ ਹੀ ਮਹੱਤਵਪੂਰਨ ਜਿਹੜਾ ਵਿਸ਼ਾ ਹੈ, ਜੋ ਲਾਈਵ ਦੇ ਵਿੱਚ ਵੀ ਬਹੁਤ ਸਾਰੇ ਅਹ, ਸਾਡੇ ਪਤਵੰਤੇ ਵਿਅਕਤੀਆਂ ਨੇ ਮੰਗਿਆ ਸੀ ਕਿ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਿਹੜੀ ਅਹ, ਜ਼ਮੀਨ ਹੈ, ਜਿਹੜੀ ਵੱਖ-ਵੱਖ ਇਹਦੀ ਅਹ, ਜ਼ਿਲ੍ਹਿਆਂ ਵਿੱਚ ਜ਼ਮੀਨ ਦੀ ਮਿਣਤੀ ਦੇ ਵੱਖ-ਵੱਖ ਕਿਹੜੇ ਪੈਮਾਨੇ ਹਨ। ਸੋ ਇਹ ਜਿਹੜੀ ਬਹੁਤ ਮਹੱਤਵਪੂਰਨ ਹੈ, ਉਹ ਕਿਹੜੇ-ਕਿਹੜੇ ਪੈਮਾਨੇ ਨੇ, ਸੋ ਉਹਨਾਂ ਪੈਮਾਨਿਆਂ ਬਾਰੇ ਆਪਾਂ ਅੱਜ ਗੱਲ ਕਰਾਂਗੇ। ਉਹਨਾਂ ਪੈਮਾਨਿਆਂ ਨੂੰ ਜਿਹੜੀ ਕਨਵਰਸ਼ਨ ਕਿਵੇਂ ਕਰਨੀ ਹੈ, ਉਹ ਵੀ ਆਪਾਂ ਗੱਲ ਕਰਾਂਗੇ ਔਰ ਵਿੱਘੇ ਵਿਸਵਿਆਂ ਦੇ ਬਾਰੇ ਵੀ ਗੱਲ ਕਰਾਂਗੇ ਔਰ ਸਟੈਂਡਰਡ ਰਕਬਾ ਕਿਵੇਂ ਕੱਢੀਦਾ, ਮੁਰੱਬੇਬੰਦੀ ਵੇਲੇ ਜਿਹੜੇ ਕੀਮਤ ਅੰਦਾਜ਼ੀ ਕਿਵੇਂ ਪਾਈ ਜਾਂਦੀ ਸੀ, ਉਹ ਵੀ ਗੱਲ ਕਰਾਂਗੇ। ਔਰ ਅ, ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਜਿਹੜਾ ਮਾਲ ਮਹਿਕਮੇ ਦੇ ਵਿੱਚ ਅ, ਕੀ ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਤਬਦੀਲ ਕਰ ਸਕਦੇ ਹਾਂ। ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਮੀਨ ਮਿਣਤੀ ਦੇ ਵੱਖ-ਵੱਖ ਕਿਹੜੇ ਪੈਮਾਨੇ ਹਨ, ਇਹ ਬਹੁਤ ਸਾਰੇ ਜਿਹੜੇ ਅ, ਜ਼ਮੀਨ ਨਾਲ ਸੰਬੰਧਿਤ ਕਿਸਾਨ ਨੇ ਔਰ ਜਿੰਨੇ ਵੀਰ ਨੇ, ਉਹਨਾਂ ਨੇ ਬਹੁਤ ਮੰਗ ਕੀਤੀ ਸੀ ਕਿ ਇਹਦੇ ਬਾਰੇ ਵੇਰਵੇ ਸਹਿਤ ਜਿਹੜੀ ਪਾਈ ਜਾਵੇ। ਸੋ ਮੁਰੱਬੇਬੰਦੀ ਜਦੋਂ ਹੋਈ ਹੈ ਉੱਨੀ ਸੌ ਤਰਵੰਜਾ ਤੋਂ ਲੈ ਕੇ ਉਨਾਹਠ ਤੱਕ, ਮੁਰੱਬੇਬੰਦੀ ਜਿਹੜੀ ਹੈ ਉਹ ਇਸ ਹਿਸਾਬ ਨਾਲ ਹੋਈ ਸੀ ਜੋ ਮੈਂ ਇੱਥੇ ਆਪਾਂ ਡਿਟੇਲ ਅੱਜ ਤੁਹਾਨੂੰ ਵਿਖਾਉਣੀ ਹੈ। ਸੋ ਹੁਣ ਮੀਟ੍ਰਿਕ ਪ੍ਰਣਾਲੀ ਵਿੱਚ ਇਹਨੂੰ ਕਿਵੇਂ ਬਦਲੀਏ ਔਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹਨੂੰ ਮੀਟ੍ਰਿਕ ਪ੍ਰਣਾਲੀ ਦੇ ਵਿੱਚ ਜੋ ਹੁਣ ਅ, ਫਰਦ ਕੇਂਦਰ ਤੋਂ ਨਕਲ ਜਾਰੀ ਹੁੰਦੀ ਹੈ, ਉਹਦੇ ਜਿਹੜੀ ਮੀਟ੍ਰਿਕ ਪ੍ਰਣਾਲੀ ਜਿਹੜੀ ਹੈ ਚੱਲਦੀ ਹੈ, ਉਹਦੇ 'ਚ ਹੈਕਟੇਅਰ, ਏਅਰ, ਸੈਂਟੇਅਰ ਲਿਖੇ ਹੁੰਦੇ ਆ, ਜਿਹੜੀ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ। ਸੋ ਅ, ਜ- ਮੁਰੱਬੇਬੰਦੀ ਵੇਲੇ ਔਰ ਪੰਜਾਬ 'ਚ ਜਿਹੜਾ ਕਿਸਾਨਾਂ ਨੂੰ, ਜ਼ਮੀਨ ਨਾਲ ਸੰਬੰਧਿਤ ਲੋਕਾਂ ਨੂੰ ਜਿਹੜਾ ਵੱਡਾ ਭੰਬਲ ਭੂਸਾ ਹੈ, ਉਹ ਇਹ ਹੈ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀਆਂ ਵੱਖ-ਵੱਖ ਜਿਹੜੀਆਂ ਉਹਨੂੰ ਕਰਮ ਕਹਿੰਦੇ ਆਪਾਂ ਹਰ ਇੱਕ ਨੂੰ, ਪਰ ਉਹ ਕਰਮ ਦਾ ਜਿਹੜੀ ਡਾਈ ਹੈਗੀ ਹੈ, ਅ, ਜਿਹੜਾ ਉਹਦਾ ਪੈਮਾਨਾ ਹੈ, ਉਹ ਉਹ ਵੱਖਰਾ ਵੱਖਰਾ ਹੈ। ਇੱਕ ਨੰਬਰ ਤੇ ਜਿਹੜੀ ਕਰਮ ਚੱਲਦੀ ਹੈ, ਛੇ ਤਰ੍ਹਾਂ ਦੇ ਪੈਮਾਨੇ ਪੰਜਾਬ ਦੇ ਵਿੱਚ ਜਿਹੜੇ ਚੱਲ ਰਹੇ ਆ ਔਰ ਜਿਹੜੀ ਇੱਕ ਨੰਬਰ ਤੇ ਜਿਹੜੀ ਕਰਮ ਚੱਲਦੀ ਹੈ, ਉਹ ਕਰਮ ਦਾ ਪੈਮਾਨਾ ਜਿਹੜਾ ਉਹ ਚੁਰੰਜਾ ਇੰਚੀ ਹੈ, ਚੁਰੰਜਾ ਇੰਚੀ ਹੈ ਔਰ ਇੱਕ ਕਰਮ ਚੁਰੰਜਾ ਇੰਚੀ ਦੇ ਬਰਾਬਰ ਹੈ। ਔਰ ਬਰਾਬਰ ਜਿਹੜਾ ਉਹਦਾ ਮੀਟਰ ਹੈ, ਜਿਹੜੀ ਮੀਟਰ ਪ੍ਰਣਾਲੀ ਦੇ ਵਿੱਚ ਕਿਵੇਂ ਬਦਲਣਾ, ਇੱਕ ਕਰਮ ਨੂੰ ਇੱਕ ਪੁਆਇੰਟ ਸੈਂਤੀ ਸੋਲਾਂ ਮੀਟਰ ਨਾਲ ਮਲਟੀਪਲਾਈ ਕਰ ਦੇਣਾ, ਉਹ ਉਹਦੇ ਪੂਰੇ ਮੀਟਰ ਬਣ ਜਾਣਗੇ ਬਿਲਕੁਲ ਅਕੂਰੇਟ। ਔਰ ਨੰਬਰ ਦੋ ਤੇ ਜਿਹੜੀ ਕਰਮ ਹੈਗੀ ਹੈ ਸਤਵੰਜਾ ਪੁਆਇੰਟ ਇੱਕ ਪੰਜ ਸੱਤ ਔਰ ਇਹਦੇ ਵਿੱਚ ਇਹ ਚੱਲਦੀ ਹੈ ਜਿਹੜੀ ਪਹਿਲੀ ਕਰਮ ਤੁਹਾਡੇ ਨਾਲ ਸਾਂਝੀ ਕੀਤੀ ਚੁਰੰਜਾ ਇੰਚ ਵਾਲੀ, ਇਹ ਜ਼ਿਲ੍ਹਾ ਕਪੂਰਥਲਾ ਰਿਆਸਤ ਦਾ ਇਲਾਕਾ ਇਹ 'ਚ ਸ਼ਾਮਲ ਹੈ ਸਾਰਾ, ਜਿਹੜਾ ਪੰਜਾਬ ਦਾ ਜ਼ਿਲ੍ਹਾ ਕਪੂਰਥਲਾ ਹੈ, ਅ, ਰਿਆਸਤ ਦਾ ਇਲਾਕਾ ਸੀ। ਸੋ ਜਿਹੜੀ ਅ, ਇਹ ਇਹਦੇ ਵਿੱਚ ਮੋਸਟਲੀ ਇਹ ਜਿਹੜੀ ਚੁਰੰਜਾ ਇੰਚ ਦੀ ਉਸ- ਉਸ ਏਰੀਏ 'ਚ ਪਾਈ ਜਾਂਦੀ ਹੈ। ਜਿਹੜੀ ਕਰਮ ਸਤਵੰਜਾ ਪੁਆਇੰਟ ਇੱਕ ਪੰਜ ਸੱਤ ਇੰਚ ਜਿਹੜੀ ਇਹ ਹੈਗੀ ਹੈ, ਇਹਦੀ ਇਹਨੂੰ ਮੀਟਰ ਪ੍ਰਣਾਲੀ 'ਚ ਜੇ ਬਦਲਣਾ ਚਾਹੁੰਦੇ ਆ, ਇੱਕ ਪੁਆਇੰਟ ਚਾਰ ਪੰਜ ਇੱਕ ਸੱਤ ਮੀਟਰ ਇਹਦੇ ਨਾਲ ਮਲਟੀਪਲਾਈ ਕਰ ਦੇਣਾ ਤੇ ਉਹ ਉਹ ਪੂਰਾ ਉੱਥੇ ਪੈਮਾਨਾ ਤੁਹਾਡੇ ਸਾਹਮਣੇ ਜਿਹੜਾ ਉਹਦੇ ਨਾਲ ਆ ਜਾਏਗਾ। ਇਹ ਨਾਭਾ ਰਿਆਸਤ ਦੇ ਵਿੱਚ ਜੋ ਆਪਣੀ ਰਹੀ ਹੈ, ਮਲੇਰਕੋਟਲਾ ਹੁਣ ਜ਼ਿਲ੍ਹਾ ਬਣ ਚੁੱਕਾ ਹੈ, ਇਹ ਪੁਰਾਣੀ ਰਿਆਸਤ ਹੈ, ਫਾਜ਼ਿਲਕਾ, ਰੋਪੜ, ਪਟਿਆਲਾ ਤੇ ਅਬੋਹਰ, ਇਸ ਏਰੀਏ ਦੇ ਵਿੱਚ ਜਿਹੜਾ ਇਹ ਮਤਲਬ ਜਿਹੜੀ ਅਹ, ਜਿਹੜੀ ਕਰਮ ਦੀ ਪੈਮਾਇਸ਼ ਜਿਹੜੀ ਹੈ, ਇਹਦੇ ਨਾਲ ਮਿਣਤੀ ਕਰਕੇ ਇਹਦੇ ਨਾਲ ਹੀ ਸਾਰਾ ਉਹ ਰਿਕਾਰਡ ਜਿਹੜਾ ਉਹ ਤਿਆਰ ਹੋਇਆ। ਸੋ ਅੱਗੇ ਤਿੰਨ ਨੰਬਰ ਤੇ ਜਿਹੜੀ ਜਿਹੜੀ ਕਰਮ ਹੈ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹ ਹੈ ਸਤਵੰਜਾ ਪੁਆਇੰਟ ਪੰਜ ਇੰਚ, ਸਤਵੰਜਾ ਪੁਆਇੰਟ ਪੰਜ ਇੰਚ। ਇਹਦਾ ਜਿਹੜਾ ਮੀਟਰ ਪ੍ਰਣਾਲੀ ਜਿਹਨੂੰ ਬਦਲਣ ਵਾਸਤੇ ਇੱਕ ਪੁਆਇੰਟ ਚਾਰ ਛੇ ਜ਼ੀਰੋ ਪੰਜ ਮੀਟਰ। ਸੋ ਤੁਸੀਂ ਇਹਦੇ ਨਾਲ ਇਸ ਕਰਮ ਨੂੰ ਇੰਨੇ ਮੀਟਰ ਨਾਲ ਗੁਣਾ ਕਰਕੇ ਉਹ ਸਾਰਾ ਜਿਹੜਾ ਅਹ, ਜਿਹੜਾ ਮੀਟਰ ਪ੍ਰਣਾਲੀ ਜਿਹੜੀ ਉਹਦੇ ਵਿੱਚ ਤਬਦੀਲ ਹੋ ਜਾਊਗਾ। ਉਹ ਬਿਲਕੁਲ ਸਾਰੇ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਅਹ, ਹੋਏਗਾ, ਇਹ ਲਾਜ਼ਮੀ ਹੋਏਗਾ, ਵੀਹ ਸਾਲ ਨੂੰ ਹੋ ਜੇ, ਦਸ ਨੂੰ ਹੋ ਜੇ, ਜਦੋਂ ਵੀ, ਕਿਉਂਕਿ ਮੀਟਰ ਪ੍ਰਣਾਲੀ 'ਚ ਇਹ ਬਣੇਗਾ ਸਾਰਾ। ਸੋ ਇਹ ਜਲੰਧਰ ਜ਼ਿਲ੍ਹੇ 'ਚ ਜਿਹੜੇ ਜਿਹੜੇ ਜ਼ਿਲ੍ਹੇ 'ਚ ਚੱਲਦੀ ਹੈ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਅ, ਪਠਾਨਕੋਟ ਤੇ ਗੁਰਦਾਸਪੁਰ ਦਾ ਜਿਹੜਾ ਕੁਝ ਪਹਾੜੀ ਏਰੀਏ ਦੇ ਨਾਲ ਅ, ਜਿੰਨੇ ਏਰੀਏ ਪੈਂਦੇ ਨੇ, ਉਹਨਾਂ ਦੇ ਵਿੱਚ ਜਿਹੜੀ ਇਹ ਅ, ਜਿਹੜੀ ਜਰੀਬ ਚੱਲਦੀ ਹੈ। ਅ, ਔਰ ਜਿਹੜੀ ਇੱਕ ਕਰਮ ਸੱਠ ਇੰਚੀ ਜਿਹੜੀ ਹੈਗੀ ਹੈ ਪੰਜ ਫੁੱਟੀ, ਜਿਹਨੂੰ ਆਪਾਂ ਪੰਜ ਫੁੱਟੀ ਕਰਮ ਵੀ ਕਹਿ ਦਿੰਦੇ ਆ, ਜਿਹੜੀ ਕੁਮਾਊਂ ਦੇ ਵਿੱਚ ਵੀ ਚੱਲਦੀ ਆ ਉਹ। ਸੋ ਉਹ ਸੱਠ ਇੰਚੀ ਜਿਹੜੀ ਜੇ ਉਹਨੂੰ ਮੀਟਰ ਪ੍ਰਣਾਲੀ 'ਚ ਬਦਲਣਾ ਹੋਵੇ ਤਾਂ ਉਹ ਇੱਕ ਪੁਆਇੰਟ ਪੰਜ ਦੋ ਚਾਰ ਮੀਟਰ ਦੇ ਬਰਾਬਰ ਹੁੰਦੀ ਹੈ। ਇਹਨੂੰ ਜਦੋਂ ਤੁਸੀਂ ਮਲਟੀਪਲਾਈ ਕਰੋਗੇ, ਦੋ ਕਰਮਾਂ ਨਾਲ ਕਰੋਗੇ, ਇਹਨੂੰ ਦੋ ਨਾਲ ਮਲਟੀਪਲਾਈ ਕਰ ਸਕਦੇ ਆ, ਪੂਰਾ ਆਏਗਾ। ਸੋ ਇਹ ਫਰੀਦਕੋਟ ਦੀਆਂ ਸ਼ਾਹੀ ਰਿਆਸਤਾਂ 'ਚ, ਅੰਮ੍ਰਿਤਸਰ, ਤਰਨ ਤਾਰਨ ਤੇ ਫਿਰੋਜ਼ਪੁਰ ਦੇ ਕੁਝ ਇਲਾਕਿਆਂ 'ਚ ਇਹ ਮਤਲਬ ਜਿਹੜੀ ਅਹ, ਕਰਮ ਜਿਹੜੀ ਇਹ ਚੱਲਦੀ ਰਹੀ ਹੈ। ਮੁਰੱਬੇਬੰਦੀ ਜਿਹਦੇ ਜਦੋਂ ਹੋਈ ਹੈ, ਉਹਦੇ 'ਚ ਇਹ ਵਰਤੀ ਗਈ ਹੈ ਤੇ ਉਹਦਾ ਰਿਕਾਰਡ ਉੱਥੋਂ ਦਾ ਉਹਨਾਂ ਦੇ ਮੁਤਾਬਕ ਬਣਿਆ। ਸੋ ਅੱਗੇ ਪੰਜ ਨੰਬਰ ਤੇ ਪੰਜ ਨੰਬਰ ਤੇ ਜਿਹੜੀ ਹੈ ਇਹ ਕਰਮ ਹੈ ਛਿਆਹਠ ਇੰਚੀ। ਇਹ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚ ਹੈ। ਜਿਹੜੀ ਸਾਢੇ ਪੰਜ ਫੁੱਟੀ ਕਰਮ ਜਿਹਨੂੰ ਆਪਾਂ ਕਹਿੰਦੇ ਆ, ਛਿਆਹਠ ਇੰਚੀ ਅਹ, ਜਿਹੜੀ ਕਰਮ ਹੈ, ਉਹ ਪਚਵੰਜਾ ਫੁੱਟ ਦੀ ਜਰੀਬ ਹੁੰਦੀ ਹੈ ਔਰ ਉਹ ਉਹਦੇ ਨਾਲ ਮਿਣਤੀ ਜਿਹੜੀ ਹੁੰਦੀ ਹੈ, ਉਹ ਉਹਦਾ ਛਿਆਹਠ ਇੰਚੀ ਵਾਲੀ ਜਿਹੜੀ ਉਹ ਇੱਕ ਪੁਆਇੰਟ ਛੇ ਸੱਤ ਛੇ ਚਾਰ ਮੀਟਰ ਦੇ ਬਰਾਬਰ ਹੁੰਦੀ ਹੈ। ਜੇ ਤੁਸੀਂ ਇਹਨੂੰ ਕਨਵਰਟ ਕਰਨਾ ਹੋਵੇ ਤਾਂ ਇਹ- ਇਸ ਨਾਲ ਤੁਸੀਂ ਅਹ, ਇੱਕ ਪੁਆਇੰਟ ਛੇ ਸੱਤ ਛੇ ਚਾਰ ਨਾਲ ਗੁਣਾ ਕਰਕੇ, ਦੋ ਕਰਮਾਂ ਹੋਣ ਦੋ ਨਾਲ ਗੁਣਾ ਕਰਨਾ, ਤਿੰਨ ਕਰਮਾਂ ਹੋਣ ਤਿੰਨ ਨਾਲ ਕਰਕੇ ਤੁਸੀਂ ਮੀਟਰ ਪ੍ਰਣਾਲੀ 'ਚ ਬਦਲ ਸਕਦੇ ਹੋ। ਸੋ ਇਹ ਮੋਗਾ, ਬਠਿੰਡਾ, ਸੰਗਰੂਰ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕੁਝ ਪੁਰਾਣੇ ਜ਼ਿਲ੍ਹੇ ਵੀ ਕੁਝ ਬਦ- ਬਦਲ ਕੇ ਨਵੇਂ ਬਣੇ ਆ, ਸੋ ਅਹ, ਉਹਨਾਂ ਦੇ ਵਿੱਚ ਇਹ ਮੀਟਰ ਪਰ ਜਿਹੜੀ ਹੈਗੀ ਹੈ ਅਹ, ਜਰੀਬ ਦਾ ਪੈਮਾਨਾ, ਜੋ ਮਿਣਤੀ ਦਾ ਪੈਮਾਨਾ ਹੈ, ਚੱਲਦਾ ਰਿਹਾ।
ਜਿਹੜੀ ਪੰਜਾਬ 'ਚ ਛੇ ਨੰਬਰ ਤੇ ਛੇਵੀਂ ਔਰ ਇੱਕ ਕਰਮ ਜਿਹੜੀ ਹੈ ਬਰਾਬਰ ਨੜਿਨਵੇਂ ਇੰਚ, ਇਹਨੂੰ ਗੱਟਾ ਵੀ ਕਹਿੰਦੇ ਆ, ਗੱਟਾ। ਸੋ ਇਹਨੂੰ ਗੱਟਾ ਵੀ ਬੋਲਦੇ ਆ, ਗੱਟਾ ਵੀ ਕਹਿੰਦੇ ਆ ਕਈ ਥਾਈਂ, ਔਰ ਕਈ ਥਾਈਂ ਕਹਿੰਦੇ ਗੱਠਾ, ਗੱਗੇ ਉੱਤੇ ਆਧ ਇਕੱਠਾ ਕਰਨਾ ਗੱਠਾ। ਇਹ ਇਹਨੂੰ ਜਿਹੜਾ ਸਾਡੇ ਮਾਲ ਮਹਿਕਮੇ ਦੀ ਭਾਸ਼ਾ 'ਚ ਗੱਟਾ ਜਾਂ ਗੱਟਾ ਵੀ ਕਿਹਾ ਜਾਂਦਾ। ਸੋ ਇਹਦਾ ਜਿਹੜਾ ਦੋ ਪੁਆਇੰਟ ਪੰਜ ਇੱਕ ਚਾਰ ਛੇ ਮੀਟਰ ਹੁੰਦਾ। ਸੋ ਜਿੰਨੇ ਮਤਲਬ ਇਹ ਕਰਮ ਜਿਹੜੀ ਨੜਿਨਵੇਂ ਇੰਚੀ ਵਾਲੀ ਹੈ, ਜੇਕਰ ਆਪਾਂ ਇਹਨੂੰ ਮੀਟਰ ਪ੍ਰਣਾਲੀ 'ਚ ਬਦਲਣਾ, ਸੋ ਇੰਨੇ ਨਾਲ ਮਲਟੀਪਲਾਈ ਕਰਕੇ ਸਾਰੀਆਂ ਚੀਜ਼ਾਂ ਬਿਲਕੁਲ ਇੱਕੋ ਲੈਵਲ ਤੇ ਆਉਣਗੀਆਂ। ਸੋ ਇਹਨੂੰ ਪੂਰਾ ਇਸ ਮੀਟਰ ਪ੍ਰਣਾਲੀ 'ਚ ਬਦਲਣ ਦਾ ਤਰੀਕਾ ਹੈ। ਇਹ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਚੱਲਦੀ ਰਹੀ? ਲੁਧਿਆਣਾ ਅਤੇ ਸਾਬਕਾ ਰਿਆਸਤ ਜੀਂਦ ਦੇ ਇਲਾਕੇ। ਜੀਂਦ ਜਿਹੜਾ ਹੁਣ ਹਰਿਆਣੇ ਦੇ ਵਿੱਚ ਪ੍ਰੈਜ਼ੈਂਟ ਪੈਂਦਾ, ਪਰ ਉਦੋਂ ਪੰਜਾਬ ਦਾ ਜਿਹੜਾ ਆਪਣਾ ਮਹਾ ਪੰਜਾਬ ਹੁੰਦਾ ਸੀ, ਔਰ ਉਹਦੇ ਵਿੱਚ ਪੰਜਾਬ ਦੀਆਂ ਰਿਆਸਤਾਂ ਜਦੋਂ ਅਲੱਗ ਹੋਈਆਂ ਔਰ ਜਦੋਂ ਪੰਜਾਬ ਹੋਂਦ 'ਚ ਆਇਆ, ਔਰ ਉਦੋਂ ਬਾਅਦ ਮਤਲਬ ਇਹ ਜਿਹੜੇ ਪੈਮਾਨੇ ਉਦੋਂ ਪਹਿਲਾਂ ਮੁਰੱਬੇਬੰਦੀ ਵੇਲੇ, ਕਿਉਂਕਿ ਪੰਜਾਬ ਜਿਹੜਾ ਬਾਅਦ ਦੇ ਵਿੱਚ ਹਰਿਆਣਾ ਤੇ ਹਿਮਾਚਲ ਅਲੱਗ ਹੋਏ ਆ, ਸੋ ਉਦੋਂ ਮੁਰੱਬੇਬੰਦੀ ਵੇਲੇ ਇਕੱਠੇ ਸੀ ਤਿੰਨੇ ਸੂਬੇ, ਸੋ ਇਹ ਇਹਨਾਂ ਦੇ ਵਿੱਚ ਚੱਲਦੀ ਹੈ। ਸੋ ਇਹ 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 ਅੱਗੇ ਜਿਹੜੇ ਹੋਰ ਬਹੁਤ ਸਾਰੇ ਜਿਹੜੇ ਸਵਾਲ ਆਏ ਸੀ ਕਿ ਬਿਸਵਿਆਂ ਨੂੰ ਮਰਲਿਆਂ ਵਿੱਚ ਕਿਵੇਂ ਤਬਦੀਲ ਕੀਤਾ ਜਾਵੇ ਅਤੇ ਮਰਲਿਆਂ ਨੂੰ ਬਿਸਵਿਆਂ ਵਿੱਚ ਕਿਵੇਂ ਬਦਲੀਏ। ਇਹ ਬਹੁਤ ਸੌਖਾ ਢੰਗ ਤੁਹਾਡੇ ਨੂੰ ਦੱਸਿਆ, ਕਿਉਂਕਿ ਇੱਕ ਬਿਸਵਾ ਜਿਹੜਾ ਉਹ ਵੀਹ ਬਿਸਵਾਸੀ ਦੇ ਬਰਾਬਰ ਹੁੰਦਾ ਔਰ ਇੱਕ ਵਿੱਘਾ, ਵਿੱਘੇ ਦੇ ਵਿੱਚ ਵੀਹ ਬਿਸਵੇ ਹੁੰਦੇ ਆ। ਔਰ ਜਿਹੜੇ ਜਦੋਂ ਤੁਸੀਂ ਕੁੱਲ ਬਿਸਵੇ, ਫਰਜ਼ ਕਰੋ ਤੁਹਾਨੂੰ ਅਗਲਾ ਕਹਿੰਦਾ ਵੀ ਮੈਂ ਬਿਸਵਿਆਂ ਤੋਂ ਜਿਹੜੇ ਮਰਲੇ ਬਣਾਉਣੇ ਆ, ਸੋ ਤੁਸੀਂ ਕੁੱਲ ਬਿਸਵੇ ਗੁਣਾ ਪੰਜ ਬਟੇ ਤਿੰਨ, ਉੱਤੇ ਪੰਜ ਨਾਲ ਗੁਣਾ ਕਰਨੀ ਹੈ, ਥੱਲੇ ਤਿੰਨ ਤੇ ਵੰਡ ਦੇਣਾ। ਸੋ ਇਹ ਜਿਹੜਾ ਕੁੱਲ ਮਰਲੇ ਤੁਹਾਡੇ ਕੋਲੇ ਬਰਾਬਰ ਆ ਜਾਣੇ ਆ, ਕਿਉਂਕਿ ਜਿਹੜਾ ਬਿਸਵਾ ਹੈ ਉਹ ਵੱਡਾ ਹੁੰਦਾ, ਮਰਲਾ ਛੋਟਾ ਹੁੰਦਾ। ਇਸ ਕਰਕੇ ਇਹਦਾ ਫਾਰਮੂਲਾ ਪੰਜ ਬਟੇ ਤਿੰਨ। ਹੁਣ ਤੁਸੀਂ ਸਵਾਲ ਹੋਊਗਾ ਤੁਹਾਡਾ ਵੀ ਇਹ ਪੰਜ ਬਟੇ ਤਿੰਨ ਕਿੱਥੋਂ ਆਇਆ? ਇਹ ਪੰਜ ਬਟੇ ਤਿੰਨ ਇੱਕ ਏਕੜ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਆ, ਇੱਕ ਏਕੜ ਵਿੱਚ ਇੱਕ ਸੌ ਸੱਠ ਮਰਲੇ, ਔਰ ਇੱਕ ਏਕੜ ਵਿੱਚ ਛਿਆਨਵੇਂ ਵਿਸਵੇ ਹੁੰਦੇ। ਔਰ ਜਦੋਂ ਆਪਾਂ ਇਹਨਾਂ ਨੂੰ ਡਿਵਾਈਡ ਕਰਦੇ ਹਾਂ, ਵੰਡਦੇ ਹਾਂ, ਬੱਤੀ ਪੰਜਾ, ਇਹ ਬੱਤੀ ਤੇ ਵੰਡਿਆ ਜਾਂਦਾ, ਬੱਤੀ, ਬੱਤੀ ਤੇ ਵੰਡ ਕੇ ਬੱਤੀ ਪੰਜਾ ਇੱਕ ਸੌ ਸੱਠ ਤੇ ਬੱਤੀ ਤੀਆ ਛਿਆਨਵੇਂ। ਇਸ ਕਰਕੇ ਇੱਥੋਂ ਫਾਰਮੂਲਾ ਨਿਕਲਿਆ ਹੈ ਵੀ ਏਕੜ ਉਨਾ ਹੀ ਹੈ, ਬਰਾਬਰ ਹੈ, ਪਰ ਉਹਨੂੰ ਕਰਨ ਵਾਸਤੇ ਜਿਵੇਂ ਛਿਆਨਵੇਂ ਮਰਲੇ ਕਹਿਣ ਤੋਂ ਭਾਵ ਬਰਾਬਰ ਹੈ ਇੱਕ ਸੌ ਸੱਠ, ਛਿਆਨਵੇਂ ਬਿਸਵੇ, ਸੌਰੀ ਛਿਆਨਵੇਂ ਬਿਸਵੇ ਬਰਾਬਰ ਇੱਕ ਸੌ ਸੱਠ ਮਰਲੇ, ਇਹ ਇਹਦਾ ਫਾਰਮੂਲਾ ਹੈ। ਇਹਦੇ ਤੋਂ ਫਿਰ ਪੰਜ ਤੇ ਪੰਜ ਆ ਗਿਆ ਕੱਟ ਕੇ ਬੱਤੀ ਦੇ ਨਾਲ, ਥੱਲੇ ਬੱਤੀ ਨੂੰ ਤਿੰਨ ਤੇ ਕੱਟਿਆ ਤਿੰਨ ਆ ਗਿਆ। ਸੋ ਇਹ ਪੰਜ ਬਟੇ ਤਿੰਨ ਜਿਹੜਾ ਫਾਰਮੂਲਾ ਹੈ, ਕੁੱਲ ਬਿਸਵੇ ਜਦੋਂ ਬਣਾਉਣੇ ਹੋਣ ਤੁਸੀਂ ਪੰਜ ਨਾਲ ਗੁਣਾ ਕਰਨੀ ਹੈ, ਤਿੰਨ ਤੇ ਵੰਡ ਦੇਣਾ, ਤੁਹਾਡੇ ਸਾਹਮਣੇ ਜਿਹੜੇ ਕੁੱਲ ਮਰਲੇ ਆ ਜਾਣਗੇ।
ਸੋ ਇਵੇਂ ਜੇ ਇਹਦੂੰ ਉਲਟ ਤੁਹਾਨੂੰ ਕੋਈ ਕਹਿੰਦਾ ਵੀ ਕੁੱਲ ਮਰਲੇ ਤਾਂ ਮੈਨੂੰ ਪਤਾ ਹੈ, ਪਰ ਮੈਂ ਉਹਦੇ ਜਿਹੜੇ ਬਿਸਵੇ ਬਣਾਉਣੇ ਆ, ਸੋ ਤੁਸੀਂ ਕੁੱਲ ਮਰਲੇ ਲਿਖ ਲੈਣੇ ਆ, ਗੁਣਾ ਉਹਨੂੰ ਤਿੰਨ ਨਾਲ ਕਰਨਾ, ਆਹ ਫਾਰਮੂਲਾ ਉਲਟ ਕਰ ਦੇਣਾ, ਤਿੰਨ ਨੂੰ ਉੱਪਰ ਲੈ ਜਾਣਾ, ਪੰਜ ਨੂੰ ਥੱਲੇ ਲੈ ਆਉਣਾ। ਸੋ ਤਿੰਨ ਨਾਲ ਗੁਣਾ ਕਰਕੇ ਪੰਜ ਨਾਲ ਵੰਡ ਦੇਣਾ। ਇਹ ਪੰਜ ਨਾਲ ਵੰਡਣ ਦਾ ਮਕਸਦ ਹੈ ਕਿਉਂਕਿ ਮਰਲਾ ਬਿਸਵੇ ਤੋਂ ਛੋਟਾ ਹੁੰਦਾ, ਜਦੋਂ ਉਹਦੇ ਆਪਾਂ ਭਾਗ ਕਰ ਦਿੰਦੇ ਹਾਂ ਔਰ ਜ਼ਿਆਦਾ ਭਾਗ ਕਰ ਦਿੰਦੇ ਹਾਂ, ਸੋ ਉਹ ਚੀਜ਼ ਵੱਡੀ ਬਣ ਜਾਂਦੀ ਹੈ, ਉਹ ਘੱਟ ਗਿਣਤੀ 'ਚ ਉਹਦੇ ਬਰਾਬਰ ਹੁੰਦੀ ਹੈ। ਸੋ ਇਹ ਫਾਰਮੂਲਾ ਤੁਹਾਨੂੰ ਕਦੇ ਵੀ ਤੁਸੀਂ ਬਿਸਵੇ ਤੋਂ ਮਰਲੇ ਬਣਾਉਣੇ ਹੋਣ, ਮਰਲਿਆਂ ਤੋਂ ਬਿਸਵੇ ਬਣਾਉਣੇ ਹੋਣ, ਇਹ ਪੂਰਾ ਵੇਰਵੇ ਸਹਿਤ। ਔਰ ਇਸ ਤੋਂ ਅੱਗੇ ਜਿਹੜਾ ਹੈਗਾ ਮਰਲੇ, ਕਨਾਲਾਂ, ਏਕੜ, ਹੈਕਟੇਅਰ, ਬਿਸਵੇ, ਬਿਸਵਾਸੀਆਂ, ਵਿੱਘੇ, ਮੀਟਰ, ਘੁਮਾਉ ਕਿਵੇਂ ਬਦਲ ਗਏ ਇਹਨਾਂ ਨੂੰ, ਇਹ ਬਹੁਤ ਸੌਖਾ ਅਸੀਂ ਤੁਹਾਡੇ ਵਾਸਤੇ ਫਾਰਮੂਲਾ ਬਣਾਇਆ। ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਵੱਡੀ ਪੱਧਰ ਤੇ, ਔਰ ਇਸ ਵੀਡੀਓ ਨੂੰ ਬਿਲਕੁਲ ਕਲੋਜ਼ ਕਰਕੇ ਵੀ ਦਿਖਾਵਾਂਗੇ ਤੁਹਾਨੂੰ। ਔਰ ਤੁਸੀਂ ਆਪਣੇ ਬਿਲਕੁਲ ਇਹਨੂੰ ਲਾ ਕੇ ਰੱਖਣਾ ਆਪਣੀ ਕਿਸੇ ਬੁੱਕ ਦੇ ਵਿੱਚ, ਔਰ ਇਹਦਾ ਪ੍ਰਿੰਟ ਕਢਾ ਕੇ ਵੀ ਤੁਸੀਂ ਆਪਣੇ ਲਾ ਸਕਦੇ ਹੋ, ਤਾਂ ਜੋ ਤੁਹਾਨੂੰ ਬਿਲਕੁਲ ਸੁਖਾਲਾ ਰਹੇ। ਇੱਕ ਮਰਲਾ ਫਰਜ਼ ਕਰ ਲਓ ਤੁਸੀਂ ਕੱਢਣਾ, ਉਹਦੇ ਵਰਗ ਗਜ ਕੱਢਣੇ ਆ, ਵਰਗ ਫੁੱਟ ਕੱਢਣੇ, ਵਰਗ ਫੁੱਟ ਦੋ ਸੌ ਬਹੱਤਰ ਪੁਆਇੰਟ ਪੱਚੀ ਹੈ ਔਰ ਤੀਹ ਪੁਆਇੰਟ ਪੱਚੀ ਜਿਹੜੇ ਵਰਗ ਗਜ ਹੁੰਦੇ ਇੱਕ ਮਰਲੇ ਦੇ ਵਿੱਚ। ਜੇ ਦੋ ਮਰਲਿਆਂ 'ਚ ਤੇ ਕੱਢਣੇ ਚਾਹੁੰਦੇ ਆ ਤਾਂ ਇਹਨੂੰ ਦੋ ਨਾਲ ਗੁਣਾ ਕਰ ਦੇਣਾ ਤੀਹ ਪੁਆਇੰਟ ਪੱਚੀ ਨੂੰ। ਜੇ ਤਿੰਨਾਂ ਦੇ ਕੱਢਣੇ ਚਾਹੁੰਦੇ ਤਿੰਨਾਂ ਨਾਲ ਗੁਣਾ ਕਰ ਦੇਣਾ, ਦਸਾਂ ਦੇ ਕੱਢਣੇ ਚਾਹੁੰਦੇ ਦਸਾਂ ਨਾਲ ਗੁਣਾ ਕਰ ਦੇਣਾ, ਉਹ ਓਨੇ ਵਰਗ ਗਜ ਆ ਜਾਣਗੇ ਤੁਹਾਡੇ ਕੋਲੇ, ਤੇ ਉਹ ਵਰਗ ਫੁੱਟ ਓਨੇ ਹੀ ਵਰਗ ਫੁੱਟਾਂ ਨਾਲ ਤੁਸੀਂ ਮਲਟੀਪਲਾਈ ਕਰੀ ਜਾਣਾ। ਜੇ ਦੋਵਾਂ ਦੇ ਕੱਢਣੇ ਦੋਵਾਂ ਨਾਲ ਗੁਣਾ ਕਰ ਦੇਣਾ, ਇਹਨਾਂ ਨੂੰ ਗਜ ਆ ਜਾਣਗੇ, ਇਹਨਾਂ ਨੂੰ ਗੁਣਾ ਕਰੋਗੇ ਵਰਗ ਫੁੱਟ ਆ ਜਾਣਗੇ। ਔਰ ਦੂਸਰਾ ਜਿਹੜਾ ਕਨਾਲ, ਇੱਕ ਕਨਾਲ ਦੇ ਵਿੱਚ ਛੇ ਸੌ ਪੰਜ ਵਰਗ ਗਜ ਹੁੰਦੇ, ਛੇ ਸੌ ਪੰਜ ਵਰਗ ਗਜ। ਜੇ ਤੁਹਾਨੂੰ ਕੋਈ ਪੁੱਛੇ ਵੀ ਦੋ ਕਨਾਲਾਂ 'ਚ ਕਿੰਨੇ ਹੁੰਦੇ ਆ, ਤੁਸੀਂ ਇਹਨੂੰ ਗੁਣਾ ਕਰ ਦੇਣੀ ਹੈ ਬਾਰਾਂ ਸੌ ਦਸ। ਜੇ ਕੋਈ ਸੱਤ ਨਾਲ ਪੁੱਛੇ ਤਾਂ ਸੱਤ ਨਾਲ ਗੁਣਾ ਕਰ ਦੇਣੀ ਹੈ ਛੇ ਸੌ ਪੰਜ ਨੂੰ। ਜਿੰਨੇ ਨਾਲ ਵੀ ਪੁੱਛੇ ਓਨੇ ਨਾਲ ਮਲਟੀਪਲਾਈ ਕਰਕੇ ਉਹਦੇ ਵਰਗ ਗਜ ਬਣ ਜਾਣਗੇ। ਇੱਕ ਏਕੜ ਦੇ ਵਿੱਚ ਅੜਤਾਲੀ ਸੌ ਚਾਲੀ ਵਰਗ ਗਜ ਹੁੰਦੇ ਆ। ਜੇ ਕੋਈ ਤੁਹਾਨੂੰ ਕਵੇ ਦੋ ਏਕੜ 'ਚ ਤਾਂ ਦੋ ਨਾਲ ਗੁਣਾ ਕਰ ਦੇਣੀ ਹੈ, ਤਿੰਨ ਏਕੜ 'ਚ ਕਵੇ ਤਿੰਨ ਨਾਲ ਗੁਣਾ ਕਰ ਦੇਣੀ, ਦਸ ਏਕੜ 'ਚ ਕਵੇ ਦਸ ਨਾਲ ਗੁਣਾ ਕਰ ਦੇਣੀ। ਸੋ ਇੱਕ ਹੈਕਟੇਅਰ ਦੇ ਵਿੱਚ ਇਹ ਪੂਰਾ ਫਾਰਮੂਲਾ ਮੈਂ ਬਣਾਇਆ ਸਾਡਾ ਦੋ ਪੁਆਇੰਟ ਚਾਰ ਸੱਤ ਇੱਕ ਏਕੜ। ਇੱਕ ਹੈਕਟੇਅਰ ਦੇ ਵਿੱਚ ਜਿਹੜਾ ਸੌ ਮੀਟਰ ਉਧਰ ਨੂੰ ਹੁੰਦਾ, ਸੌ ਮੀਟਰ ਚਾਰ ਚੁਫੇਰਾ ਸਕੁਏਅਰ, ਜਿਹੜੀ ਪਹਿਲਾਂ ਵੀ ਵੀਡੀਓ 'ਚ ਇੱਕ ਡਿਟੇਲ ਨਾਲ ਦੱਸਿਆ। ਇੱਕ ਹੈਕਟੇਅਰ ਜਿਹੜਾ ਦੋ ਪੁਆਇੰਟ ਸੰਤਾਲੀ ਇੱਕ, ਦੋ ਪੁਆਇੰਟ ਚਾਰ ਸੌ ਇਕਹੱਤਰ ਵੀ ਕਹਿ ਸਕਦੇ ਹਾਂ, ਏਕੜ ਜਿਹੜਾ ਹੈਗਾ ਇਹਦੇ ਬਰਾਬਰ ਹੁੰਦਾ। ਜੇ ਦੋ ਹੈਕਟੇਅਰ ਦਾ ਤਾਂ ਇਹਨੂੰ ਦੋ ਨਾਲ ਗੁਣਾ ਕਰ ਦਿਓ, ਪੰਜ ਹੈਕਟੇਅਰ ਆ ਤਾਂ ਪੰਜ ਨਾਲ ਗੁਣਾ ਕਰ ਦਿਓ, ਤੁਹਾਡੇ ਕੋਲੇ ਬਿਲਕੁਲ ਉਹ ਬਰਾਬਰ ਏਕੜ ਪੂਰੇ ਆਉਣਗੇ ਹੰਡਰਡ ਪਰਸੈਂਟ ਸੌਖੇ। ਔਰ ਇੱਕ ਏਕੜ ਜਿਹੜਾ ਉਹਦੇ ਵਿੱਚ ਜਿਹੜੇ ਇਹ ਤੋਂ ਉਲਟ ਵੀ ਜੇ ਤੁਸੀਂ ਏਕੜਾਂ ਤੋਂ ਹੈਕਟੇਅਰ ਬਣਾਉਣਾ ਚਾਹੁੰਦੇ ਤਾਂ ਤੁਸੀਂ ਜ਼ੀਰੋ ਪੁਆਇੰਟ ਚਾਲੀ ਛਿਆਲੀ ਅੱਠ ਸੌ ਛਪੰਜਾ, ਜ਼ੀਰੋ ਪੁਆਇੰਟ ਚਾਰ ਜ਼ੀਰੋ ਚਾਰ ਛੇ ਅੱਠ ਪੰਜ ਛੇ ਤੁਸੀਂ ਇਸ ਰਕਮ ਨੂੰ ਬਿਲਕੁਲ ਯਾਦ ਕਰ ਲੈਣਾ, ਲਿਖ ਲੈਣਾ ਕਾਗਜ਼ ਤੇ, ਪੰਨਾ ਤੁਹਾਡੇ ਕੋਲੇ ਹੈ। ਜਿੰਨੇ ਏਕੜ ਚਾਹੀਦੇ ਆਪਾਂ ਨੂੰ ਹੈਕਟੇਅਰ ਬਣਾਉਣ ਵਾਸਤੇ, ਓਨੇ ਏਕੜਾਂ ਨਾਲ ਮਲਟੀਪਲਾਈ ਕਰ ਦੇਣਾ, ਤਿੰਨ ਨਾਲ, ਚਾਰ ਨਾਲ, ਪੰਜ ਨਾਲ, ਦਸ ਨਾਲ, ਜਿੰਨਾ ਵੀ ਤੁਸੀਂ ਚਾਹੁੰਦੇ ਹੋ। ਸੋ ਇੱਕ ਬਿਸਵਾ, ਇੱਕ ਬਿਸਵਾ ਇੱਕ ਪੁਆਇੰਟ ਛੇ ਛੇ ਛੇ, ਜਿਹੜਾ ਟ੍ਰਿਪਲ ਸਿਕਸ, ਇੱਕ ਪੁਆਇੰਟ ਛੇ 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 ਮਰਲੇ ਦੇ ਬਰਾਬਰ ਹੁੰਦਾ। ਜੇ ਤੁਸੀਂ ਦੋ ਵਿਸਵੇ ਦੇ ਕੱਢਣੇ ਚਾਹੁੰਦੇ ਤਾਂ ਇਹਨੂੰ ਦੋ ਨਾਲ ਗੁਣਾ ਕਰ ਦਿਓ, ਮਲਟੀਪਲਾਈ ਕਰ ਦਿਓ ਦੋ ਨਾਲ। ਜੇ ਦਸ ਦਾ ਕੱਢਣਾ ਚਾਹੁੰਦੇ, ਦਸ ਦਾ ਮਲਟੀਪਲਾਈ ਕਰ ਦਿਓ। ਜੇ ਤੁਸੀਂ ਪੰਦਰਾਂ ਦਾ ਕੱਢਣਾ ਚਾਹੁੰਦੇ, ਪੰਦਰਾਂ ਨਾਲ ਮਲਟੀਪਲਾਈ ਕਰ ਦਿਓ। ਬਿਲਕੁਲ ਸੌਖਾ ਤੁਹਾਡੇ ਵਾਸਤੇ। ਹੁਣ ਇਸ ਤੋਂ ਅੱਗੇ ਜਿਹੜਾ ਇੱਕ ਮਰਲਾ ਬਰਾਬਰ ਹੈ ਜ਼ੀਰੋ ਪੁਆਇੰਟ ਛੇ ਬਿਸਵੇ ਦੇ, ਇੱਕ ਮਰਲਾ ਜ਼ੀਰੋ ਪੁਆਇੰਟ ਛੇ ਬਿਸਵੇ ਦੇ ਬਰਾਬਰ ਹੈ। ਤੁਸੀਂ ਦੋ ਮਰਲਿਆਂ ਦਾ ਕੱਢਣਾ ਚਾਹੁੰਦੇ ਆ, ਜ਼ੀਰੋ ਪੁਆਇੰਟ ਛੇ ਨਾਲ ਗੁਣਾ ਕਰ ਦੇਣਾ ਦੋਵਾਂ ਨੂੰ, ਉਹ ਜ਼ੀਰੋ ਪੁਆਇੰਟ ਬਾਰਾਂ ਆ ਜਾਏਗਾ। ਜੇ ਤਿੰਨ ਮਰਲਿਆਂ ਦਾ ਕੱਢਣਾ ਚਾਹੁੰਦੇ, ਜ਼ੀਰੋ ਪੁਆਇੰਟ ਅਠਾਰਾਂ ਆ ਜਾਏਗਾ। ਚਾਰ ਮਰਲਿਆਂ ਦਾ ਕੱਢਣਾ ਚਾਹੁੰਦੇ ਆ ਤਾਂ ਜ਼ੀਰੋ ਪੁਆਇੰਟ ਚੌਵੀ, ਔਰ ਉਸ ਨੂੰ ਉਹਨੂੰ ਮਲਟੀਪਲਾਈ ਕਰੀ ਜਾਓਗੇ ਤਾਂ ਬਰਾਬਰ ਉਹਨਾਂ ਓਨੇ ਬਿਸਵੇ ਬਣੀ ਜਾਣਗੇ। ਸੋ ਇੱਕ ਮਰਲਾ ਜਿਹੜਾ ਹੈ ਚਾਰ ਬਸਵਾਸੀਆਂ ਦੇ ਬਰਾਬਰ ਹੁੰਦਾ ਔਰ ਵੀਹ ਬਸਵਾਸੀਆਂ ਦਾ ਇੱਕ ਬਿਸਵਾ ਹੁੰਦਾ। ਇਹ ਆ ਇੱਥੇ ਲਿਖਿਆ। ਔਰ ਜਿਹੜੀਆਂ ਆਪਾਂ ਤੁਹਾਡੇ ਕੋਲੇ ਹੈਗੇ ਆ ਵੀਹ ਬਸਵਾਸੀ ਦਾ ਇੱਕ ਬਿਸਵਾ, ਆ ਵੇਖ ਇੱਧਰ ਤੁਹਾਡਾ ਬਿਲਕੁਲ ਉਹਦੇ ਨਾਲ। ਤੁਹਾਨੂੰ ਹਰ ਤਰ੍ਹਾਂ ਨਾਲ ਇਹ ਤੁਸੀਂ ਵੀਡੀਓ ਨੂੰ ਸਾਂਭ ਕੇ ਰੱਖਣਾ ਔਰ ਅੱਗੇ ਆਪਣੇ ਰਿਸ਼ਤੇਦਾਰਾਂ ਨੂੰ ਹੋਰ ਪੂਰੇ ਇਹਨੂੰ ਫੈਲਾਉਣਾ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ, ਕਿਸੇ ਵੀ ਤਰ੍ਹਾਂ ਦਾ ਉਹਨਾਂ ਨੇ ਰਕਬਾ ਕੱਢਣਾ, ਜੋੜਨਾ, ਬਦਲਣਾ ਇੱਕ ਦੂਜੇ ਦੇ ਵਿੱਚ, ਤਾਂ ਬਿਲਕੁਲ ਸਿੱਧੀ ਇਹ ਇੱਕ ਇੱਕ ਇਸੇ ਕਰਕੇ ਪਾਇਆ ਵੀ ਤਾਂ ਜੋ ਤੁਸੀਂ ਇੱਕ ਇੱਕ ਤੁਹਾਡੇ ਕੋਲੇ ਸਾਹਮਣੇ ਕੱਢ ਕੇ ਤੁਹਾਨੂੰ ਦੱਸਤਾ, ਉਹਦੇ ਨਾਲ ਗੁਣਾ ਕਰ ਲੈਣੀ ਹੈ। ਜੇ ਦੋ ਦਾ ਕੱਢਣਾ, ਦੋ ਨਾਲ ਗੁਣਾ ਕਰ ਦੇਣੀ ਹੈ, ਤਿੰਨ ਦਾ ਕੱਢਣਾ, ਤਿੰਨ ਨਾਲ ਗੁਣਾ ਕਰ ਲੈਣੀ ਹੈ। ਸੋ ਇਸ ਤੋਂ ਅੱਗੇ ਇੱਕ ਗਜ ਜਿਹੜਾ, ਇੱਕ ਗਜ ਬਰਾਬਰ ਹੈ ਜ਼ੀਰੋ ਪੁਆਇੰਟ ਅੱਠ ਤਿੰਨ ਛੇ ਵਰਗ ਮੀਟਰ। ਇੱਕ ਗਜ ਦੇ ਵਿੱਚ ਇੰਨੇ ਵਰਗ ਮੀਟਰ ਹੁੰਦੇ ਆ। ਜਾਂਦੀ ਜਿਹੜਾ ਗਜ ਆ ਉਹ ਛੋਟਾ ਹੁੰਦਾ, ਮੀਟਰ ਵੱਡਾ ਹੁੰਦਾ, ਉਨਤਾਲੀ ਪੁਆਇੰਟ ਤਿੰਨ ਇੰਚ ਤੋਂ ਥੋੜ੍ਹਾ ਉੱਪਰ ਹੁੰਦਾ, ਔਰ ਜਿਹੜਾ ਗਜ ਹੁੰਦਾ ਉਹ ਛੱਤੀ ਇੰਚ ਦਾ ਹੁੰਦਾ, ਤਿੰਨ ਫੁੱਟ ਦਾ। ਔਰ ਇਹ ਇੱਕ ਗਜ ਦੇ ਵਿੱਚ ਇੰਨਾ। ਜੇਕਰ ਤੁਸੀਂ ਦੋ ਗਜ ਦਾ ਕੱਢਣਾ ਚਾਹੁੰਦੇ ਆ ਤਾਂ ਇਹਨੂੰ ਦੋ ਨਾਲ ਮਲਟੀਪਲਾਈ ਕਰ ਦਿਓ ਜ਼ੀਰੋ ਪੁਆਇੰਟ ਅੱਠ ਤਿੰਨ ਛੇ ਨੂੰ। ਜੇ ਦਸ ਦਾ ਕੱਢਣਾ ਚਾਹੁੰਦੇ, ਦਸ ਨਾਲ ਗੁਣਾ ਕਰ ਦਿਓ। ਸੋ ਇਸ ਤੋਂ ਅੱਗੇ ਹੈ ਇੱਕ ਵਰਗ ਮੀਟਰ। ਇੱਕ ਵਰਗ ਮੀਟਰ ਜਿਹੜਾ ਉਹਦੇ 'ਚ ਕਿੰਨੇ ਵਰਗ ਗਜ ਹੁੰਦੇ ਆ? ਸੋ ਉਹਦੇ 'ਚ ਇੱਕ ਪੁਆਇੰਟ ਇੱਕ ਨੌ ਪੰਜ ਵਰਗ ਗਜ ਹੁੰਦੇ ਆ। ਸੋ ਇਹ ਜਿੰਨੇ ਵੀ ਤੁਹਾਨੂੰ ਵਰਗ ਮੀਟਰ ਬਣਾਉਣੇ, ਤੁਸੀਂ ਫਰਜ਼ ਕਰ ਲਓ ਪੰਦਰਾਂ ਵਰਗ ਮੀਟਰ ਚਾਹੀਦੇ ਤੁਹਾਨੂੰ, ਉਹਦੇ 'ਚ ਅਗਲਾ ਪੁੱਛਦਾ ਵੀ ਮੈਨੂੰ ਪੰਦਰਾਂ ਵਰਗ ਮੀਟਰ ਦਾ ਪਤਾ ਹੈ ਪਰ ਮੈਨੂੰ ਗਜ਼ਾਂ ਦਾ ਨਹੀਂ ਪਤਾ। ਸੋ ਤੁਸੀਂ ਪੰਦਰਾਂ ਨਾਲ ਗੁਣਾ ਕਰ ਦੇਣੀ, ਪੰਦਰਾਂ ਗੁਣਾ ਇੱਕ ਪੁਆਇੰਟ ਇੱਕ ਨੌ ਪੰਜ, ਤਾਂ ਤੁਹਾਡੇ ਕੋਲੇ ਉਹ ਵਰਗ ਗਜ ਜਿਹੜੇ ਨਿਕਲੇ ਆਉਣਗੇ। ਜੋ ਲਾਸਟ ਵਾਲੇ ਉਹ ਤੁਹਾਡੇ ਕੋਲੇ ਮਤਲਬ ਰੱਖ ਜਿਹੜੀ ਆਈ ਜਾਣੀ ਤੁਹਾਡੇ ਕੋਲੇ, ਜਿਸ ਵੀ ਉਹ ਗਜ਼ਾਂ ਨਾਲ ਸੰਬੰਧਿਤ ਹੈ, ਮੀਟਰ ਨਾਲ, ਵਿਸਵਿਆਂ ਨਾਲ, ਵਿੱਘਿਆਂ ਨਾਲ। ਔਰ ਇਸ ਤੋਂ ਅੱਗੇ ਘੁਮਾਉ, ਘੁਮਾਉ ਬਾਰੇ ਪੁੱਛਿਆ ਸੀ। ਘੁਮਾਉ ਇੱਕ ਇੱਕ ਸੌ ਅੱਸੀ ਫੁੱਟ ਇੱਕ ਪਾਸੇ ਨੂੰ ਹੁੰਦਾ, ਦੋ ਸੌ ਫੁੱਟ ਇੱਕ ਪਾਸੇ ਨੂੰ ਹੁੰਦਾ, ਪੰਜ ਫੁੱਟੀ ਕਰਮ 'ਚ ਜਿਹੜਾ।
ਔਰ ਇਹ ਜਿਹੜੇ ਪੈਮਾਨੇ ਹੈ, ਇਹਨਾਂ ਦੇ ਅਕੋਰਡਿੰਗ ਜਿਹੜੇ ਅਲੱਗ-ਅਲੱਗ ਜਿਵੇਂ ਹੈਗੀਆਂ ਕਰਮਾਂ, ਜਿੱਥੇ ਇਹ ਪੰਜ ਫੁੱਟੀ ਜਿਹੜੀ ਘੁਮਾਊ ਵਿਖਾਈ ਗਈ ਹੈ। ਸੋ ਜਿੰਨੇ ਇਹਦੇ ਵਿੱਚ ਮੀਟਰ ਬਣਨਗੇ, ਇੰਚ ਬਣਦੇ ਆ, ਇਹਨਾਂ ਚੋਂ ਓਨੇ ਫੁੱਟਾਂ ਨਾਲ ਉਹਦਾ ਰਕਬਾ ਅਲੱਗ-ਅਲੱਗ ਜਿਹੜਾ ਇਸੇ ਕਰਕੇ ਨਾਲ ਦਿੱਤਾ ਵੀ ਤੁਸੀਂ ਪੰਜਾਬ ਦਾ ਹਰ ਇੱਕ ਇਸ ਵੀਡੀਓ ਨੂੰ ਵੇਖ ਕੇ, ਜੇ ਤੁਸੀਂ ਇਹ ਵੀਡੀਓ ਪੂਰੀ ਰੱਖ ਲਈ ਔਰ ਧਿਆਨ ਨਾਲ ਆਪਣੇ ਮਿੱਤਰਾਂ ਕੋਲੇ ਇਹਨੂੰ ਸੇਵ ਕਰਕੇ ਰੱਖਿਆ, ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ। ਬਿਲਕੁਲ ਤੁਸੀਂ ਜਿਹੜੇ ਇਹਨੂੰ ਕੋਈ ਵੀ ਰਕਬਾ ਹੋਵੇ, ਤੁਸੀਂ ਉਹਨੂੰ ਮਤਲਬ ਬਦਲ ਸਕਦੇ ਆ, ਬਿਲਕੁਲ ਹੰਡਰਡ ਪਰਸੈਂਟ ਅਕੂਰੇਟ। ਔਰ ਜਿਹੜਾ ਘੁਮਾਊ ਹੈ ਇੱਕ ਸੌ ਅੱਸੀ ਫੁੱਟ ਦਾ ਗੁਣਾ ਦੋ ਸੌ ਫੁੱਟ, ਇੱਕ ਪਾਸੇ ਨੂੰ ਚਾਲੀ ਕਰਮ ਹੈ, ਇੱਕ ਪਾਸੇ ਨੂੰ ਛੱਤੀ ਹੈ, ਔਰ ਛੱਤੀ ਪੰਜਾ ਇੱਕ ਸੌ ਅੱਸੀ ਔਰ ਦੋ ਸੌ ਜਿਹੜੀ ਚਾਲੀ ਨੂੰ ਗੁਣਾ ਕਰਦੇ ਚਾਲੀ ਪੰਜਾ ਦੋ ਸੌ। ਸੋ ਇਹ ਗੁਣਾ ਕਰਕੇ ਇਹ ਰਕਬਾ ਜਿਹੜਾ ਸਟੈਂਡਰਡ ਜਿਹੜਾ ਸਟੈਂਡਰਡ ਜਿਹੜਾ ਰਕਬਾ ਹੈ ਇਹਦਾ ਬਣਿਆ ਜਿਹੜਾ ਸਟੈਂਡਰਡ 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 ਰਕਬਾ ਬਣਿਆ ਛੇ ਕਨਾਲ ਬਾਰਾਂ ਪੁਆਇੰਟ ਤੇਈ, ਜਿਹੜਾ ਘੁਮਾਉ ਦਾ ਰਕਬਾ ਦੋ ਸੌ ਬਹੱਤਰ ਪੁਆਇੰਟ ਪੱਚੀ, ਜਿਹੜਾ ਪੱਕਾ ਮਰਲਾ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਏਕੜ, ਮਤਲਬ ਏਕੜ ਜਿਹੜਾ ਮੰਨਿਆ ਗਿਆ। ਏਕੜ ਕਿੱਥੋਂ ਮੰਨਿਆ ਗਿਆ? ਏਕੜ ਜਦੋਂ ਪੰਜਾਬ ਦੇ ਵਿੱਚ ਦਾ East Punjab Holdings Consolidation and ਜਿਹੜੀ ਪ੍ਰਾਈਮ ਇਹਦੀ ਹੈਗੀ ਹੈ ਆਪਣਾ ਪ੍ਰੀਵੈਂਸ਼ਨ ਆਫ ਜਿਹੜੀ ਪ੍ਰੀਵੈਂਸ਼ਨ ਆਫ ਫਰੈਗਮੈਂਟੇਸ਼ਨ, ਵੀ ਖੇਤਾਂ ਦੀ ਵੰਡ ਜਿਹੜੀ ਮਤਲਬ ਟੋਟੇ ਹੋਣ ਤੋਂ, ਕੰਸੋਲੀਡੇਸ਼ਨ ਦਾ ਮਤਲਬ ਇਕੱਠੇ ਕਰਨਾ ਔਰ ਪ੍ਰੀਵੈਂਸ਼ਨ ਮੈਨੇ ਬਚਾਉਣਾ, ਫਰੈਗਮੈਂਟੇਸ਼ਨ ਮੈਨੇ ਵੀ ਉਹਦੇ ਜਿਹੜੇ ਛੋਟੇ ਟੋਟੇ ਹੈ, ਇੱਕ ਏਕੜ ਤੋਂ ਘੱਟ ਟੋਟੇ ਹੈ, ਉਹਨਾਂ ਨੂੰ ਮਤਲਬ ਉਹ ਜਿਹੜਾ ਐਕਟ ਬਣਾਇਆ ਸੀ ਦਾ East Punjab Holdings Consolidation Prevention of Fragmentation Act ਉੱਨੀ ਸੌ ਅਠਤਾਲੀ, ਉਸ ਐਕਟ ਤਹਿਤ ਜਿਹੜੀ ਜਿਹੜੀ ਉਹਦੀ ਪੰਜ ਧਾਰਾ ਸੀ, ਉਸ ਐਕਟ ਦੀ ਪੰਜ ਧਾਰਾ, ਉਹਦੇ ਤਹਿਤ ਜਿਹੜਾ ਪਹਿਲਾਂ ਵੱਡੇ ਕਿੱਲੇ ਵੀ ਚੱਲਦੇ, ਛੋਟੇ ਵੀ ਚੱਲਦੇ ਸੀ, ਪਰ ਜਿੱਥੇ ਮੁਰੱਬੇਬੰਦੀ ਹੋਈ ਹੈ, ਸਟੈਂਡਰਡ ਏਕੜ ਜਿਹੜਾ ਨਿਰਧਾਰਤ ਕੀਤਾ ਗਿਆ ਵੀ ਅੱਠ ਕਨਾਲ ਤੋਂ ਵੱਡਾ ਨੰਬਰ ਜਿੱਥੇ ਮੁਰੱਬੇਬੰਦੀ ਹੋਵੇਗੀ, ਸੋ ਉਹ ਅੱਠ ਕਨਾਲ ਤੋਂ ਵੱਡਾ ਕੋਈ ਨੰਬਰ ਨਹੀਂ ਹੋਵੇਗਾ। ਉਹ ਇਸ ਐਕਟ ਦੀ ਜਿਹੜਾ ਉੱਨੀ ਸੌ ਅਠਤਾਲੀ ਦਾ ਐਕਟ ਹੈ, East Punjab Holdings of Consolidation Prevention of Fragmentation Act ਉੱਨੀ ਸੌ ਅਠਤਾਲੀ, ਇਹਦੀ ਧਾਰਾ ਜਿਹੜੀ ਇਹਦੀ ਜਿਹੜਾ ਹੈਗਾ ਅੰਡਰ ਸੈਕਸ਼ਨ ਅੰਗਰੇਜ਼ੀ 'ਚ ਆਪਾਂ ਇਹਨੂੰ ਕਹਿ ਦਿੰਦੇ ਹਾਂ ਔਰ ਧਾਰਾ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ, ਉਹਦੀ ਧਾਰਾ ਪੰਜ ਤਹਿਤ ਜਿਹੜਾ ਏਕੜ ਹੈ ਉਹਨੂੰ ਨਿਰਧਾਰਤ ਕੀਤਾ ਗਿਆ ਵੀ ਕੋਈ ਵੀ ਰਕਬਾ ਅੱਠ ਕਨਾਲ ਤੋਂ ਵੱਡਾ ਨਹੀਂ ਹੋਊਗਾ। ਜਿੱਥੇ ਕਿਲੇਬੰਦੀ ਹੁੰਦੀ ਉੱਥੇ ਕੋਈ ਚੌਵੀ ਕਨਾਲ ਦਾ ਨੰਬਰ ਵੀ ਹੋ ਸਕਦਾ, ਨੌ ਕਨਾਲ ਦਾ ਵੀ ਹੋ ਸਕਦਾ, ਪਰ ਜਿੱਥੇ ਮੁਰੱਬੇਬੰਦੀ ਹੋਈ ਹੈ ਉੱਥੇ ਇਸ ਧਾਰਾ ਤਹਿਤ ਜਿਹੜੀ ਰੋਕ ਲਾ ਦਿੱਤੀ ਗਈ ਸੀ ਵੀ ਜਿੱਥੇ ਮੁਰੱਬੇਬੰਦੀ ਹੋਏਗੀ ਉੱਥੇ ਅੱਠ ਕਨਾਲ ਤੋਂ ਵੱਡਾ ਕੋਈ ਨੰਬਰ ਨਹੀਂ ਹੋਏਗਾ, ਛੋਟਾ ਹੋ ਸਕਦਾ। ਔਰ ਉਹ ਉਹਦੇ ਵਿੱਚ ਮਤਲਬ ਜਿਹੜਾ ਇਹ ਮੁਰੱਬੇਬੰਦੀ ਦੇ ਵਿੱਚ ਮੁੱਢਲੀ ਜਿਹੜੀ ਹੈ ਉਹ ਵੀ ਕੋਈ ਨਹੀਂ, ਅੱਗੇ ਹੋਰ ਵੀਡੀਓ ਪਾਵਾਂਗੇ ਡਿਟੇਲ ਨਾਲ ਆਪਾਂ ਨੂੰ ਜੇ ਲੋੜ ਪਈ। ਸੋ ਇਸ ਤੋਂ ਘੁਮਾਉਣ ਤੋਂ ਬਾਅਦ ਜਿਹੜਾ ਇਹਦੀਆਂ ਸਟੈਂਡਰਡ ਛੇ ਕਨਾਲ ਬਾਰਾਂ ਪੁਆਇੰਟ ਤੇਈ ਬਣਦੀਆਂ, ਯਾਨੀ ਜਿਹੜਾ ਏਕੜ ਹੈ ਇੱਕ ਸੌ ਅਠਾਨਵੇਂ ਫੁੱਟ ਦਾ ਹੁੰਦਾ ਇੱਕ ਪਾਸਾ, ਇੱਕ ਇਹਦਾ ਦੋ ਸੌ ਵੀਹ ਫੁੱਟ ਦਾ। ਸੋ ਇਹ ਅੱਠ ਕਨਾਲ ਪੂਰਾ, ਇਹ ਅੱਠ ਕਨਾਲ ਦਾ ਛੱਤੀ ਚਾਲੀ ਦਾ ਕਿੱਲਾ, ਜਿੱਥੇ ਸਾਢੇ ਪੰਜ ਫੁੱਟ ਦੀ ਜਿਹੜੀ ਕਰਮ ਚੱਲਦੀ ਹੈ ਔਰ ਪਚਵੰਜਾ ਫੁੱਟੀ ਜਰੀਬ ਚੱਲਦੀ ਹੈ, ਉੱਥੇ ਅੱਠ ਕਨਾਲ ਜਿਹੜੀ ਇਸ ਐਕਟ ਤਹਿਤ ਪੰਜ ਧਾਰਾ ਤਹਿਤ ਉੱਨੀ ਸੌ ਅਠਤਾਲੀ ਦਾ ਜਿਹੜਾ ਐਕਟ ਹੈ ਔਰ ਜਿਹੜਾ ਤੁਹਾਨੂੰ ਦੱਸਿਆ ਐਕਟ, ਇਸ ਤਹਿਤ ਜਿਹੜੀ ਅੱਠ ਕਨਾਲਾਂ ਰਕਬਾ ਬਣਦਾ। ਪਰ ਜਿੱਥੇ ਘੁਮਾਊਂ ਹੈ ਉਹਦਾ ਰਕਬਾ ਛੇ ਕਨਾਲ ਬਾਰਾਂ ਪੁਆਇੰਟ ਤੇਈ ਸਟੈਂਡਰਡ ਰਕਬਾ ਬਣਦਾ, ਯਾਨੀ ਇਹਦੇ ਨਾਲੋਂ ਇੱਕ ਕਨਾਲ ਸੱਤ ਪੁਆਇੰਟ ਪਝੱਤਰ ਵੀ ਘੱਟ ਹੈ ਮੌਕੇ ਤੇ, ਗਰਾਊਂਡ ਤੇ ਉਹ ਇੰਨਾ ਘੱਟ ਬਣਦਾ। ਸੋ ਇਹ ਇਸ ਤੋਂ ਅੱਗੇ ਜਿਹੜਾ ਆਪਣਾ ਲਾਸਟ ਦੇ ਵਿੱਚ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਨੀ ਸੀ ਗੱਲ ਜਿਹੜੀ ਹੈ ਕਿ ਸਟੈਂਡਰਡ ਰਕਬਾ, ਸਟੈਂਡਰਡ ਰਕਬਾ ਜਿਹੜਾ ਹੈ ਇਹ ਕਿਵੇਂ ਕੱਢਿਆ ਜਾਂਦਾ। ਇਹ ਮੁਰੱਬੇਬੰਦੀ ਵੇਲੇ ਕੋਈ ਰਕਬਾ ਹੁੰਦਾ ਸੀ ਦੋ ਆਨੇ ਵਾਲਾ, ਕੋਈ ਚਾਰ ਆਨੇ ਵਾਲਾ, ਕੋਈ ਛੇ ਆਨੇ ਵਾਲਾ, ਕੋਈ ਅੱਠ ਆਨੇ ਵਾਲਾ, ਕੋਈ ਦਸ ਆਨੇ, ਕੋਈ ਬਾਰਾਂ ਆਨੇ, ਕੋਈ ਚੌਦਾਂ, ਕੋਈ ਸੋਲਾਂ। ਸੋਲਾਂ ਮਤਲਬ ਆਨੇ ਜਿਹੜਾ ਵਧੀਆ ਕੀਮਤ ਵਾਲੀ ਜ਼ਮੀਨ ਹੁੰਦੀ ਸੀ, ਪਿੰਡਾਂ ਦੇ ਨੇੜੇ ਹੁੰਦੀ ਸੀ ਔਰ ਸੜਕਾਂ 'ਤੇ ਲੱਗਦੀ ਸੀ, ਨਜ਼ਦੀਕ ਪਿੰਡਾਂ ਦੇ ਸੀ, ਉਹਨੂੰ ਸੋਲਾਂ ਆਨੇ ਮੰਨਿਆ ਗਿਆ। ਜਿਹੜੀ ਪਿੰਡਾਂ ਦੇ ਬਾਰਡਰ 'ਤੇ ਬਾਹਰ ਜਿੱਥੇ ਉਹਨਾਂ ਦੇ ਪਿੰਡਾਂ ਦੀਆਂ ਇੱਕ ਦੂਸਰੇ ਨਾਲ ਹੱਦਾਂ ਰੱਖਦੀਆਂ ਸੀ ਦੂਰ ਦਰਾਜ ਦੇ ਇਲਾਕੇ 'ਚ, ਉਹ ਫਿਰ ਪਿੰਡ ਦਾ ਉਸ ਰਕਬੇ ਦੀ ਕੀਮਤ ਘੱਟ ਪਾਈ ਜਾਂਦੀ ਸੀ, ਮਾਰੂ ਹੁੰਦਾ ਸੀ ਜਾਂ ਉਹਦੀ ਕੀਮਤ ਅੰਦਾਜ਼ੀ ਕੀਤੀ ਜਾਂਦੀ ਸੀ। ਸੋ ਉਹ ਰਕਬਾ ਕੱਢਣ ਵਾਸਤੇ ਇੱਕ ਫਾਰਮੂਲਾ ਤੁਹਾਨੂੰ ਸੌਖਾ ਦੱਸਿਆ। ਜਿੰਨਾ ਰਕਬਾ ਫਰਜ਼ ਕਰ ਲਓ ਅੱਠ ਕਨਾਲਾਂ ਰਕਬਾ ਹੈ, ਉਹਨਾਂ ਨੇ ਅਫਸਰਾਂ ਨੇ ਬਦਲਣਾ ਉਹਨੂੰ। ਉਹ ਬੰਦਾ ਕਹਿੰਦਾ ਵੀ ਮੈਂ ਆਪਦੀ ਭਰ ਕੇ ਦਿੱਤੀ, ਮੈਨੂੰ ਤਾਂ ਦੁਆਨੀ ਕੀਮਤ ਵਾਲਾ ਦੇ ਦਿਓ, ਦੋ ਆਨੇ ਵਾਲਾ। ਰਕਬਾ ਜਿੰਨਾ ਅੱਠ ਕਨਾਲਾਂ ਤੇ ਕੁੱਲ ਕੋ ਕੀਮਤ ਦੁਆਨੀ ਵਾਲੀ ਹੈ ਦੋ ਅੱਠ ਦੂਣੀ ਸੋਲਾਂ, ਤੇ ਉਹਨੂੰ ਸੋਲਾਂ ਆਨਿਆਂ ਤੇ ਵੰਡ ਦੇਣਾ। ਉੱਪਰ ਵੀ ਸੋਲਾਂ ਆ ਗਏ, ਥੱਲੇ ਵੀ ਸੋਲਾਂ ਆ ਗਏ, ਇੱਕ ਏਕੜ ਉਹ ਬੰਦੇ ਨੂੰ ਇੱਕ ਏਕੜ ਰਕਬਾ ਮਿਲੂਗਾ। ਜੇਕਰ ਉਹ ਬੰਦਾ ਕਹਿੰਦਾ ਵੀ ਮੈਨੂੰ ਤਾਂ ਅੱਠ ਅੱਠ ਆਨੇ ਵਾਲਾ ਰਕਬਾ ਚਾਹੀਦਾ, ਚੰਗਾ ਰਕਬਾ ਚਾਹੀਦਾ, ਵੀ ਉਹ ਦਵਾਨੀ ਵਾਲਾ ਮਾੜਾ ਬਰਾਨੀ ਹੈ। ਸੋ ਕੁੱਲ ਅੱਠ ਕਨਾਲ ਰਕਬਾ ਇੱਥੇ ਮੰਨ ਲਓ, ਅੱਠ ਨੂੰ ਅੱਠ ਅੱਠ ਆਨੇ ਵਾਲੀ ਕੀਮਤ ਵਾਲਾ ਲੈ ਲਿਆ, ਅੱਠ ਅੱਠ ਹੀ ਚੌਂਹਠ, ਔਰ ਚੌਂਹਠ ਨੂੰ ਜਦੋਂ ਸੋਲਾਂ ਤੇ ਵੰਡਦੇ ਆ ਤਾਂ ਸੋਲਾਂ ਚੌਕੀ ਚੌਂਹਠ, ਯਾਨੀ ਕਿ ਚਾਰ। ਜੇ ਇਸ ਹਿਸਾਬ ਨਾਲ ਇਹਨੂੰ ਮੰਨ ਲਈਏ ਵੀ ਰਕਬਾ ਅੱਠ ਕਨਾਲ ਰਕਬਾ ਪੁਰਾਣਾ ਉਹਨਾਂ ਦੀ ਮਾਲਕੀ 'ਚ ਹੈਗਾ, ਠੀਕ ਹੈ, ਇਹਨੂੰ ਗੁਣਾ ਕੀਤੀ ਅੱਠ ਦੇ ਨਾਲ, ਉਹ ਕਹਿੰਦਾ ਮੈਂ ਅੱਠ ਆਨੇ ਵਾਲਾ ਲੈਣਾ, ਅੱਠ ਆਨੇ ਵਾਲਾ, ਇਹਨੂੰ ਸੋਲਾਂ ਤੇ ਵੰਡ ਦੇਣਾ। ਸੋ ਅੱਠ ਕਨਾਲ ਅੱਠ ਅੱਠ ਚੌਂਹਠ, ਸੋਲਾਂ ਤੇ ਵੰਡਿਆ, ਜਦੋਂ ਨੂੰ ਵੰਡਤਾ ਆਪਾਂ ਤਾਂ ਚਾਰ ਕਨਾਲ ਆ ਗਿਆ, ਚਾਰ ਕਨਾਲ। ਇਹਦਾ ਮਤਲਬ ਉਸ ਬੰਦੇ ਨੂੰ ਪੁਰਾਣਾ ਰਕਬਾ ਉਹਦਾ ਅੱਠ ਕਨਾਲਾਂ ਸੀ, ਅੱਠ ਦੇ ਬਦਲੇ ਉਹਨੂੰ ਜਿਹੜਾ ਚਾਰ ਮਿਲਣਾ, ਕਿਉਂਕਿ ਉਹਨੇ ਮਹਿੰਗੀ ਕੀਮਤ ਵਾਲਾ ਰਕਬਾ ਖਰੀਦਿਆ। ਜਿਹੜਾ ਘੱਟ ਵਾਲਾ ਖਰੀਦੇਗਾ, ਸੋ ਇਹ ਫਾਰਮੂਲਾ, ਜਿੰਨਾ ਰਕਬਾ ਹੋਵੇਗਾ ਇੱਥੇ ਰਕਬਾ ਭਰ ਲੈਣਾ, ਦਸ ਕਨਾਲਾਂ, ਵੀਹ ਕਨਾਲਾਂ, ਪੱਚੀ ਕਨਾਲਾਂ, ਜਿੰਨਾ ਬੰਦੇ ਨੂੰ ਰਕਬਾ ਮਿਲਣਾ ਪੁਰਾਣਾ ਹੈਗਾ ਉਹਦਾ, ਉਹ ਜਿੰਨੀ ਕੀਮਤ ਦਾ ਰਕਬਾ ਚੱਕਣਾ ਚਾਹੁੰਦਾ ਉਹ ਕੀਮਤ ਨਾਲ ਗੁਣਾ ਕਰ ਦੇਣਾ, ਸੋਲਾਂ ਤੇ ਵੰਡ ਦੇਣਾ। ਇਹ ਸੋਲਾਂ ਆਨੇ ਹੈ ਜਿਹੜੇ ਵੰਡਦੇ ਆਪਾਂ ਉਹਨੂੰ। ਸੋ ਇਹ ਤੁਹਾਡੇ ਕੋਲ ਸਟੈਂਡਰਡ ਰਕਬਾ ਆ ਜਾਏਗਾ। ਸੋ ਆਪਾਂ ਲਾਸਟ ਦੇ ਵਿੱਚ ਜਿਹੜੀ ਹੁਣ ਆਪਾਂ ਵੀਡੀਓ ਨੂੰ ਬਸ ਇਹਦੀ ਲਾਸਟ ਜਿਹੜੀ ਤੁਹਾਡੇ ਨਾਲ ਇੱਕ ਸਾਂਝੀ ਕਰਨੀ ਸੀ, ਬਹੁਤ ਮਹੱਤਵਪੂਰਨ ਹੈ, ਉਹ ਹੈ ਵੀ ਗੁਰਪ੍ਰੀਤ ਸਿੰਘ ਜੀ ਢਿੱਲੋਂ ਜੀ, ਸਾਡੇ ਹੋਰ ਬਹੁਤ ਸਾਰੇ ਪਤਵੰਤਿਆਂ ਨੇ ਪੁੱਛਿਆ ਸੀ ਕਿ ਜਿਹੜੀ ਜਿਹੜਾ ਨਕਸ਼ਾ ਹੈ ਪਟਵਾਰੀ ਦਾ, ਇਹਦੇ ਵਿੱਚ ਜਿਹੜੇ ਨੰਬਰ ਖਸਰੇ ਆ, ਜਿਵੇਂ ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਔਰ ਤੇਰਾਂ, ਚੌਦਾਂ, ਪੰਦਰਾਂ, ਇਹਦੇ ਵਿੱਚ ਆਹ ਮੁਰੱਬਾ ਲਾਈਨ ਹੈ ਜਿਹੜੀ ਲਾਲ ਰੰਗ ਦੀ ਹੈ ਬਾਹਰਲੇ ਪਾਸੇ, ਕਿਉਂਕਿ ਪੰਜ ਨੰਬਰ ਦੇ ਨਾਲ ਨਾਲ ਛੇ ਦੇ ਵੀ ਮੁਰੱਬਾ ਲਾਈਨ, ਜਿਹੜੀ ਮੁਰੱਬਾ ਲਾਈਨ ਹੁੰਦੀ ਉਹ ਲਾਲ ਰੰਗ ਦੀ ਪਟਵਾਰੀ ਦੇ ਨਕਸ਼ੇ ਤੇ ਲੱਗੀ ਹੋਏਗੀ, ਜਿਵੇਂ ਆਹ ਲਾ ਰੈੱਡ ਕਲਰ ਦੇ ਵਿੱਚ ਆਪਾਂ ਦਿਖਾਈ ਹੈ, ਇਹ ਬਾਹਰਲੀ ਬਾਉਂਡਰੀ ਹੈ ਮੁਰੱਬੇ ਦੀ। ਸੋ ਇਹ ਛੱਤੀ ਦਾ ਕਿੱਲਾ ਉੱਪਰੋਂ ਹੈ, ਦੱਖਣ ਪਹਾੜ ਜਿਹੜਾ ਹੈਗਾ, ਔਰ ਚੜ੍ਹਦਾ ਲਹਿੰਦਾ ਜਿਹੜਾ ਚਾਲੀ ਕਰਮ। ਸੋ ਇਹਦੇ 'ਚ ਜਿਹੜੀ ਪਹੀ ਲੱਗੀ ਆ, ਰਸਤਾ ਲੱਗਿਆ, ਲਾਲ ਰੰਗ ਜਿਹੜਾ ਰਸਤਿਆਂ ਦਾ ਭਰਿਆ ਹੁੰਦਾ, ਔਰ ਇਹ ਨਿਸ਼ਾਨੀ ਹੈ ਮਹਿਕਮੇ ਦੀ, ਜਿੱਥੇ ਲਾਲ ਰੰਗ ਭਰਿਆ ਉਹ ਰਸਤੇ ਦਾ ਹੋਏਗਾ, ਔਰ ਜਿੱਥੇ ਪੀਲਾ ਰੰਗ ਭਰਿਆ ਹੋਏਗਾ ਆਬਾਦੀ ਦਾ ਹੋਏਗਾ। ਔਰ ਇੱਥੋਂ ਛੱਤੀ ਦੇ ਵਿੱਚੋਂ ਆਹ ਬਾਈ ਚਾਲੀ ਦੀ ਹੈ, ਇਹਦੇ ਵਿੱਚੋਂ ਦੋ ਕਰਮਾਂ ਦਾ ਰਾਹ ਜਿਹੜਾ ਮੁਰੱਬੇਬੰਦੀ 'ਚ ਲੱਗਿਆ ਹੋਇਆ। ਸੋ ਮੁਰੱਬੇਬੰਦੀ 'ਚ ਦੋ ਕਰਮਾਂ ਦਾ ਰਾਹ ਲੱਗ ਕੇ ਐਸ ਨੰਬਰਾਂ ਦੀਆਂ ਅਠੱਤੀ ਅਠੱਤੀ ਕਰਮਾਂ ਜਿਹੜੀਆਂ ਰਹਿ ਗਈਆਂ, ਇਹਨਾਂ ਦੀ ਚਾਲੀ 'ਚੋਂ ਦੋ ਰਾਹ ਦੀਆਂ ਰਹਿ ਗਈਆਂ, ਅਠੱਤੀ ਆ ਰਹਿ ਗਈਆਂ, ਕੁੱਲ ਚਾਲੀ ਹੋ ਗਈਆਂ। ਔਰ ਇਸ ਤੋਂ ਅੱਗੇ ਆਹ ਨੰਬਰ ਜਿਹੜਾ ਇਹ ਅਠੱਤੀ ਕਰਮਾਂ ਲਾਲ ਸ਼ਾਹੀ ਨਾਲ ਕਿਉਂ ਲਿਖਿਆ, ਆਹ ਲਾਲ ਇੰਕ ਦੇ ਨਾਲ ਕਿਉਂ ਲਿਖਿਆ? ਕਿਉਂਕਿ ਇਹਦਾ ਜਦੋਂ ਕੋਈ ਵੀ ਤਕਸੀਮ ਦੇ ਵਿੱਚ ਆਪਾਂ ਕਿਤੇ ਵੀ ਤਤਮਾ ਕੱਟਦੇ ਹਾਂ, ਕਿਸੇ ਨੂੰ ਰਾਹ ਲਾਉਂਦੇ ਜਾਂ ਖਾਲ ਲਾਉਂਦੇ ਹਾਂ, ਸੋ ਉਹ ਆਪਾਂ ਇਹਦੇ ਵਿੱਚੋਂ ਇੱਥੋਂ ਜਿਹੜੀ ਇਹ ਲਾਲ ਰੰਗ ਦੀ ਲਕੀਰ ਲੱਗੀ ਹੈ, ਇਹ ਦੋ ਕਰਮ ਦਾ ਆਪਾਂ ਰਸਤਾ ਦੇਤਾ ਐਸ ਖੂਹ ਤੇ ਆਉਣ ਨੂੰ। ਤੇ ਖੂਹ ਜਿਹੜਾ ਉਹ ਕਿੱਲੇ ਦੇ ਪੱਚੀ ਨੰਬਰ ਤੋਂ ਬਾਅਦ ਛੱਬੀ ਨੰਬਰ ਖੂਹ ਦਾ ਹੁੰਦਾ, ਜਿੱਥੇ ਆ ਨੀਲਾ ਰੰਗ ਭਰਿਆ। ਇਹ ਕਿਸੇ ਵੀ ਮੁਰੱਬੇ ਦੇ ਵਿੱਚ ਖੂਹ ਆ ਜੇ ਉਹਨੂੰ ਛੱਬੀ ਨੰਬਰ ਦਿੱਤਾ ਜਾਂਦਾ, ਜੇ ਦੋ ਖੂਹ ਆ ਜਾਣ ਉਹਨੂੰ ਸਤਾਈ ਨੰਬਰ ਦਿੱਤਾ ਜਾਂਦਾ। ਸੋ ਇਹ ਖੂਹ ਤੱਕ ਉਹਨਾਂ ਨੇ ਪਈ ਨਵੀਂ ਲਵਾਈ ਹੈ ਤਕਸੀਮ ਤੱਕ। ਸੋ ਇਹਨਾਂ ਨੰਬਰਾਂ ਵਿੱਚ ਦੀ ਕੱਟ ਕੇ ਲਾਲ ਸ਼ਾਹੀ ਨਾਲ ਜਿਹੜੇ ਇਹ ਇੱਥੇ ਸੁਰਖੀ ਨਾਲ ਜਿਹੜੇ ਇਹ ਪਾਏ ਨੇ, ਜਿਹੜੇ ਕਰੂਕਾਨ ਇਹਦੇ ਜਿਹੜੀਆਂ ਜਿਹੜੀਆਂ ਬਾਹੀਆਂ ਕਿਉਂ ਪਾਈਆਂ, ਇਹ ਬਾਹੀਆਂ ਪਾਉਣ ਦਾ ਮਕਸਦ ਹੈ ਵੀ ਇਹ ਨੰਬਰ ਨਵਾਂ ਕੱਟਿਆ ਗਿਆ, ਨਵਾਂ ਤਤਮਾ ਬਣਿਆ। ਇਹ ਮੁਰੱਬੇਬੰਦੀ ਵਾਲੇ ਜਿਹੜੇ ਪੁਰਾਣੇ ਹੁੰਦੇ ਉਹ ਕਾਲੀ ਸ਼ਾਹੀ ਨਾਲ ਲਿਖੇ ਹੁੰਦੇ ਆ, ਔਰ ਨਵੇਂ ਜਿਹੜੇ ਉਹ ਲਾਲ ਸ਼ਾਹੀ ਨਾਲ ਲਿਖੇ ਹੁੰਦੇ ਆ। ਸੋ ਇਹ ਇਹਦਾ ਗੋਸ਼ਾ ਬਣ ਗਿਆ ਡਾਟਡ ਲਾਈਨ ਲਾ ਕੇ, ਔਰ ਇਹ ਗੋਸ਼ਾ ਇੱਥੇ ਇਹਦਾ ਬਣ ਗਿਆ ਗੋਸ਼ਾ।
ਹਾਂਜੀ, ਸੋ ਇਹ ਇਸ ਤੋਂ ਅੱਗੇ ਜਿਹੜਾ ਖਾਲ ਹੈ, ਇੱਥੋਂ ਦੀ ਖਾਲ ਲੱਗਾ ਇਹਦੇ ਵਿੱਚ ਦੀ ਮੁਰੱਬੇਬੰਦੀ ਵੇਲੇ ਦਾ, ਇਹ ਛੱਤੀ ਦੀ ਬਜਾਏ ਇਹਦੀਆਂ ਚੌਂਤੀ ਕਰਮਾਂ ਹੈ। ਸੋ ਉਹ ਉਹ ਦੋ ਕਰਮਾਂ ਖਾਲ ਦੇ ਵਿੱਚ ਚਲੀਆਂ ਗਈਆਂ ਔਰ ਚੌਂਤੀ ਕਰਮਾਂ ਦਾ ਇਹ ਨੰਬਰ ਜਿਹੜਾ ਰਹਿ ਗਿਆ। ਚੌਂਤੀ ਕਰਮਾਂ ਦੇ ਵਿੱਚੋਂ ਜਿਹੜਾ ਬੱਤੀ ਤੇ ਦੋ ਚੌਂਤੀ, ਜਦੋਂ ਆਹ ਨਵਾਂ ਖਾਲ ਲਾਇਆ ਪਟਵਾਰੀ ਸਾਹਿਬਾਨ ਫਿਰ ਵਿੱਚ ਦਿਖਾਉਂਦੇ ਬੱਤੀ ਜਮ੍ਹਾਂ ਦੋ, ਇਹਦੀ ਫੀਲਡ ਬੁੱਕ ਲਿਖਦੇ ਆ। ਸੋ ਇਹ ਇਹ ਜਿਹੜਾ ਸਤਾਹਠ ਮੁਰੱਬੇ ਦਾ ਰੈਕਟੈਂਗਲ ਆਰ, ਸਤਾਹਠ ਮੁਰੱਬੇ ਦਾ ਤੇਰਾਂ, ਜਿਹੜਾ ਮੁਰੱਬਾ ਪਾਇਆ ਹੁੰਦਾ, ਮੁਰੱਬਾ ਨੰਬਰ ਪਾਇਆ ਹੁੰਦਾ, ਉਹ ਵੀ ਮਹਿਕਮੇ ਦਾ ਨਿਯਮ ਹੈ ਵੀ ਉਹ ਬਿਲਕੁਲ ਜਿਹੜਾ ਤੇਰਾਂ ਨੰਬਰ ਦੇ ਉੱਤੇ ਪਾਉਣਾ। ਜੇਕਰ ਤੇਰਾਂ ਨੰਬਰ ਹੱਦ ਦੇ ਉੱਤੇ ਨਹੀਂ ਆਉਂਦਾ ਵਿੱਚ ਉਹਦੇ, ਫਿਰ ਤੁਸੀਂ ਹੋਰ ਨੰਬਰ ਤੇ ਵਿਖਾ ਸਕਦੇ ਹੋ, ਵਰਨਾ ਸਾਰੇ ਹੀ ਨਕਸ਼ੇ ਦੇ ਵਿੱਚ ਜਿਹੜਾ ਮੁਰੱਬਾ ਉੱਤੇ ਵਿਖਾਇਆ ਹੁੰਦਾ ਉਹ ਬਿਲਕੁਲ ਸੈਂਟਰ ਵਾਲੇ ਨੰਬਰ ਦੇ ਵਿੱਚ ਹੁੰਦਾ। ਸੋ ਇਹ ਸਾਡੀ ਜਿਹੜੀ ਅੱਜ ਦੀ ਵੀਡੀਓ ਸੀ। ਸੋ ਅਸੀਂ ਤੁਹਾਡਾ ਸਾਰਿਆਂ ਦਾ ਇਹ ਇਸ Nirmal Patwari YouTube channel ਤੇ ਇੱਕ ਵਾਰ ਸਵਾਗਤ ਕਰਦੇ ਹਾਂ ਫਿਰ, ਔਰ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਨੂੰ YouTube ਤੇ ਜਾ ਕੇ ਵੱਡੀ ਪੱਧਰ ਤੇ ਇਹਨੂੰ ਸਬਸਕ੍ਰਾਈਬ ਕਰਨਾ ਔਰ ਲੋਕਾਂ 'ਚ ਭੇਜਣਾ, ਇਹਨੂੰ ਸ਼ੇਅਰ ਕਰਨਾ ਔਰ ਇਹਦੇ ਇਹਨੂੰ ਲਾਈਕ ਕਰਨਾ ਔਰ ਹਾਈਪ ਬਟਨ ਵੀ ਆਉਂਦੇ ਨੇ, ਤਾਂ ਜੋ ਇਹ ਵੀਡੀਓ ਹੋਰ ਵੱਡੀ ਪੱਧਰ ਤੇ ਜਿਹੜਾ ਲੋਕਾਂ ਦੇ ਵਿੱਚ ਜਾ ਸਕੇ ਔਰ ਲੋਕ ਆਪਣੀ ਜਾਣਕਾਰੀ ਜਿਹੜੀ ਅਸੀਂ ਆਪਣੇ ਮਹਿਕਮੇ ਦੀ ਦਿੱਤੀ ਹੈ, ਕਿਉਂਕਿ ਮਹਿਕਮੇ ਸਾਰੇ ਲੋਕਾਂ ਵਾਸਤੇ ਬਣੇ ਹੈ। ਸੋ ਅਸੀਂ ਇੱਕ ਹੋਰ ਇਹਦੇ 'ਚ ਬਹੁਤ ਮਹੱਤਵਪੂਰਨ ਜਿਹੜੀ ਲਾਸਟ ਦੇ ਵਿੱਚ ਤੁਹਾਨੂੰ ਗੱਲ ਦੱਸਣ ਲੱਗਾ, ਜਿਹੜਾ ਹਰਾ ਰੰਗ ਭਰਿਆ ਇਹਦੇ ਵਿੱਚ, ਹਰਾ ਰੰਗ ਇਸ ਕਰਕੇ ਭਰਿਆ ਹੈ ਕਿ ਜਦੋਂ ਬੰਦੋਬਸਤ ਹੋਇਆ ਅਠਾਰਾਂ ਸੌ ਸਤਾਸੀ ਦੇ ਵਿੱਚ, ਸੈਟਲਮੈਂਟ ਜਿਹਨੂੰ ਕਹਿੰਦੇ ਆ, ਮੁਰੱਬੇਬੰਦੀ ਹੋਰ ਚੀਜ਼ ਹੁੰਦੀ ਹੈ, ਬੰਦੋਬਸਤ ਜਿਹੜਾ ਸੈਟਲਮੈਂਟ ਹੈ ਉਹ ਪੂਰੇ ਦਾ ਪੂਰਾ ਜਿਹੜਾ ਮਾਲੀਆ ਵੀ ਬਦਲਦਾ, ਉਹ ਸਭ ਕੁਝ ਚੇਂਜ ਹੁੰਦਾ ਔਰ A to Z ਸਾਰੀਆਂ ਚੀਜ਼ਾਂ ਚੇਂਜ ਹੁੰਦੀਆਂ। ਸੋ ਉਹ ਅਠਾਰਾਂ ਸੌ ਸਤਾਸੀ 'ਚ ਹੋਇਆ ਸੀ ਬੰਦੋਬਸਤ। ਹਰਾ ਰੰਗ ਜਿਸ ਵੀ ਨਕਸ਼ੇ ਤੇ ਕਿਤੇ ਭਰਿਆ, ਕੋਈ ਸ਼ਾਮਲਾਟ ਦੇਹ ਦਾ, ਪੰਚਾਇਤ ਦਾ, ਕੋਈ ਵੀ ਜਿਹੜਾ ਛੱਡਿਆ ਜਾਂ ਕਿਸੇ ਬੰਦੇ ਦਾ ਛੱਡਿਆ, ਕਿਸੇ ਵਿਅਕਤੀ ਦਾ, ਉਹ ਬੰਦਾ ਬੰਦੋਬਸਤ ਵੇਲੇ ਉਸ ਜਗ੍ਹਾ ਦਾ ਪੱਕਾ ਮਾਲਕ ਸੀਗਾ, ਪੱਕਾ ਮਾਲਕ ਸੀ। ਸੋ ਹਰਾ ਰੰਗ ਇਸ ਗੱਲ ਦੀ ਨਿਸ਼ਾਨਦੇਹੀ ਕਰਦਾ। ਸੋ ਇਸ ਬਾਰੇ ਤੁਹਾਡਾ, ਇਸ ਵੀਡੀਓ ਬਾਰੇ ਕੋਈ ਵੀ ਤੁਹਾਡਾ ਕਮੈਂਟ ਹੋਵੇ, ਤੁਹਾਨੂੰ ਕਿਸੇ ਗੱਲ ਦਾ ਕਨਫਿਊਜ਼ਨ ਹੋਵੇ, ਸੋ ਤੁਸੀਂ ਇਹਦੇ ਬਾਰੇ ਕਮੈਂਟ ਕਰ ਸਕਦੇ ਹੋ। ਸੋ ਅਸੀਂ ਇਜਾਜ਼ਤ ਲੈਂਦੇ ਤੁਹਾਥੋਂ ਅੱਜ। ਚੈਨਲ ਨੂੰ, Nirmal Patwari YouTube channel ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਵੱਡੀ ਪੱਧਰ ਤੇ, ਔਰ YouTube ਤੇ ਜਾ ਕੇ ਬਿਲਕੁਲ ਸਿੱਧਾ ਤੁਸੀਂ ਇਹਨੂੰ ਸਰਚ ਕਰ ਸਕਦੇ ਹੋ ਔਰ ਸਰਚ ਕਰਨ ਤੋਂ ਬਾਅਦ ਉੱਥੇ ਬਟਨ ਆਏਗਾ ਮਾਈਕ ਦਾ ਆਏਗਾ, ਉੱਥੇ ਬੋਲ ਕੇ ਵੀ ਕੱਢ ਸਕਦੇ ਹੋ। Alphabetically N I R M A L Nirmal space P A T W A R I Patwari ਭਰ ਸਕਦੇ ਹੋ। ਉਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.